ਇਹ ਤੋਂ ਸੱਜੇ ਖੱਬੇ ਹੁੰਦੇ ਹੋਣੀ ਆ। ਲੈ ਜਾਵਾਂ ਮੈਂ ਫਿਰ? ਹੈਂ? ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Randy Randhawa. ਸਵਾਗਤ ਆ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਚੱਲੇ ਆਂ ਜੀ ਰੇਲ ਮਿਊਜ਼ੀਅਮ ਦੇਖਣ, ਤੇ ਮੈਂ ਕਿਹਾ ਆਪਣੇ ਦੋਸਤਾਂ ਨਾਲ ਵੀ ਵੀਡੀਓ ਸਾਂਝੀ ਕੀਤੀ ਜਾਵੇ ਤੇ ਤੁਹਾਨੂੰ ਦਿਖਾਉਂਦੇ ਆ ਰੇਲ ਮਿਊਜ਼ੀਅਮ, ਕਿਵੇਂ ਪੁਰਾਣੀਆਂ ਪੁਰਾਣੀਆਂ ਰੇਲ ਗੱਡੀਆਂ ਇੱਥੇ ਸਾਂਭ ਕੇ ਰੱਖੀਆਂ ਨੇ ਮਿਊਜ਼ੀਅਮ ਦੇ ਵਿੱਚ। ਤੇ ਮੇਰੇ ਨਾਲ ਆ ਜੀ ਮੇਰਾ ਦੋਸਤ ਬੰਟੀ। ਰਾਹ 'ਚ ਪਹਿਲਾਂ ਅਸੀਂ ਰੁਕੇ ਆ ਡੈਮ 'ਤੇ, ਜਿਸ ਦਾ ਨਾਮ ਆ warragamba dam, ਅਤੇ ਇਹ ਡੈਮ ਦੋਸਤੋ ਉੱਨੀ ਸੌ ਸੱਠ ਦੇ ਵਿੱਚ ਬਣਿਆ ਹੈ। ਆਹ ਦੇਖੋ, ਇੱਥੇ ਦੱਸਿਆ ਹੋਇਆ ਵੀ ਅਸਲ ਜਗ੍ਹਾ ਇਹ ਜਾਨਵਰਾਂ ਦੀ ਆ, ਇੱਥੇ ਆਪਾਂ ਤਾਂ ਇਹਨਾਂ ਦੀ ਜਗ੍ਹਾ 'ਤੇ ਰਹਿ ਰਹੇ ਹਾਂ। ਬਾਈ ਆਹ ਹੈਂਡਲ ਜਿਹਾ ਜਿਹੜਾ ਲੱਗਿਆ, ਇਹਨੂੰ ਗੇੜਾ ਦੇ ਕੇ ਇਹ ਤੋਂ ਪਾਣੀ ਕੰਟਰੋਲ ਕੀਤਾ ਜਾਂਦਾ। ਇਹ ਵਾਲਵ ਆ ਪਾਣੀ ਕੰਟਰੋਲ ਕਰਨ ਵਾਲਾ। ਬਾਈ ਇੱਥੇ ਆ ਕੇ ਪਤਾ ਲੱਗਿਆ ਵੀ ਇਹ ਡੈਮ ਇੰਨਾ ਜ਼ਿਆਦਾ ਸੋਹਣਾ ਅਤੇ ਇੱਕ ਹਿਸਟੋਰਿਕ ਡੈਮ ਆ, ਅਤੇ ਇਹ ਡੈਮ ਤੋਂ ਅੱਸੀ ਪਰਸੈਂਟ ਪਾਣੀ ਜਾਂਦਾ ਸਿਡਨੀ ਨੂੰ। ਇਹਨਾਂ ਦੋ ਲੈਵਲ ਬਣਾਏ ਆ, ਥੱਲੋਂ ਖੜ੍ਹ ਕੇ ਵੀ ਤੁਸੀਂ ਦੇਖ ਸਕਦੇ ਹੋ। ਹੋਰ ਜੇ ਕਿਸੇ ਨੇ ਜਾਣਕਾਰੀ ਲੈਣੀ ਆ, ਵਿਜ਼ਟਰ ਸੈਂਟਰ 'ਚ ਆ ਕੇ ਤੁਸੀਂ ਇੱਥੇ ਪ੍ਰੋਪਰ ਅੰਦਰ ਕਲਾਸ ਵਗੈਰਾ ਲੱਗਦੀ ਹੈ। ਜੇ ਜ਼ਿਆਦਾ ਤੁਸੀਂ ਡੈਮ ਬਾਰੇ ਨੌਲੇਜ ਲੈਣਾ ਚਾਹੁੰਦੇ ਹੋ, ਤੁਸੀਂ ਆਓ ਇੱਥੇ ਬੈਠੋ, ਇਹਨਾਂ ਦੇ ਸੈਸ਼ਨ ਹੁੰਦੇ ਨੇ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ ਡੈਮ। ਬਾਕੀ ਜੇ ਤੁਸੀਂ ਆਪਣਾ ਡੈਮ ਵੀ ਖੋਲ੍ਹਣਾ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਣਗੇ, ਤੁਸੀਂ ਆਪਣਾ ਡੈਮ ਕਿਵੇਂ ਖੋਲ੍ਹ ਸਕਦੇ ਹੋ। ਕਾਫੀ ਵੱਡਾ ਡੈਮ ਆ, ਤੇ ਆਓ ਆਪਣੇ ਪਰਿਵਾਰ ਨਾਲ ਡੇ ਸਪੈਂਡ ਕਰੋ, ਪਿਕਨਿਕ ਮਨਾਓ, ਡੈਮ 'ਚ ਨਹਾਓ। ਕਿ ਨਹੀਂ ਬੰਟੀ? ਬੰਟੀ, ਕੁਛ ਕਹਿਣਾ ਚਾਹੇਗਾ ਮੇਰੇ YouTube audience ਨੂੰ? ਹਾਂ,
Enjoy the vlogs.
ਹੂੰ ਆ ਤੁਰ ਕੇ ਜਾਣ ਵਾਲਾ ਰਾਹ ਸਿਰਫ ਵੀਕਐਂਡ 'ਤੇ ਖੁੱਲ੍ਹਾ ਹੁੰਦਾ, ਵੀਕਡੇਜ਼ 'ਚ ਇਹ ਰਾਹ ਬੰਦ ਆ, ਅਤੇ ਜਿਹਨੇ ਵੀ ਆਉਣਾ ਬਾਈ ਵੀਕਐਂਡ 'ਤੇ ਹੀ ਆਓ। ਇੱਥੇ ਪੈਟਸ ਅਲਾਊਡ ਨਹੀਂ ਹੈਗੇ, ਤੁਸੀਂ ਆਪਣਾ ਡੌਗ ਨਹੀਂ ਲਿਆ ਸਕਦੇ, ਨਾ ਇੱਥੇ ਤੁਸੀਂ ਅਲਕੋਹਲ ਵਗੈਰਾ ਪੀ ਸਕਦੇ ਹੋ। ਅਤੇ ਕਾਫੀ ਵਧੀਆ ਸੋਹਣਾ ਪਾਰਕ ਬਣਾਇਆ ਹੋਇਆ ਡੈਮ ਦੇ ਵਿੱਚ। ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ New South Wales railway museum 'ਚ। ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਹਾਂ ਮਿਊਜ਼ੀਅਮ ਦੇ ਅੰਦਰ। ਇੱਥੋਂ ਆਪਾਂ ਟਿਕਟਾਂ ਲੈਣੀਆਂ ਨੇ, ਫਿਰ ਆਪਾਂ ਅੰਦਰ ਐਂਟਰ ਕਰਦੇ ਹਾਂ।
ਆਹ ਮਿਊਜ਼ੀਅਮ ਬਾਹਲਾ ਸੋਹਣਾ ਬਣਾਇਆ ਹੋਇਆ। ਇੱਕ ਤਾਂ ਜਿਹੜੇ ਹਿਸਾਬ ਨਾਲ ਮਿਊਜ਼ੀਅਮ ਬਣਾਇਆ ਸੋਹਣਾ, ਉਸ ਹਿਸਾਬ ਨਾਲ ਇਹਦੀ ਟਿਕਟ ਦਾ ਰੇਟ ਬਹੁਤ ਜਾਇਜ਼ ਰੱਖਿਆ ਹੋਇਆ। ਟਿਕਟ ਸਾਰੀ ਹੈਗੀ ਪੰਦਰਾਂ ਕੁ ਡਾਲਰ ਦੀ ਅਤੇ ਸਟੀਮ ਟ੍ਰੇਨ ਰਾਈਡ ਵੀ ਚੱਲਦੀ ਆ। ਫਿਲਮਾਂ 'ਚ ਆਪਾਂ ਦੇਖਿਆ ਹੈਂ ਇੰਜਣ, ਇਹ ਤਾਂ ਅਸਲ 'ਚ ਖੜ੍ਹਾ ਕੇ ਰੱਖੇ ਹੋਏ ਇਹਨਾਂ ਨੇ। ਨਾਲੇ ਇਹ ਨਹੀਂ ਹੈਗਾ ਵੀ ਕੋਈ ਨਕਲੀ ਨੇ, ਪੂਰੇ ਅਸਲੀ ਬਣਾਏ ਨੇ। ਬਣਾਏ ਕਾਹਦੇ ਹੈਗੇ ਹੀ ਅਸਲੀ ਨੇ ਇੰਜਣ। ਪੁਰਾਣੇ ਸਮੇਂ ਦੇ ਵਿੱਚ ਦੋਸਤੋ ਕੈਦੀਆਂ ਨੂੰ ਇਸ ਟ੍ਰੇਨ ਰਾਹੀਂ ਲੈ ਕੇ ਜਾਇਆ ਜਾਂਦਾ ਸੀ ਅਤੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਆਹ ਇੱਕ ਮੂਹਰੇ ਕੈਦੀ ਬੈਠਾ ਦੰਦ ਕੱਢ ਰਿਹਾ।
Owed him fifteen shillings and he wasn't going to give me no more credit.
ਬਾਈ ਆਹ ਦੇਖੋ, ਆਹ ਜਨਾਨੀ ਬੈਠੀ ਆ ਇੱਕ ਅਤੇ ਆਹ ਬੈਠਾ ਇੱਕ ਕੈਦੀ।
Then I lost my temper because I was thinking about my children, and now they're only seven and five years old and they were hungry.
ਇਹ ਬੈਠੇ ਗੱਲਾਂ ਕਰ ਰਹੇ ਨੇ ਆਪਸ ਦੇ ਵਿੱਚ।
That's not worth three months in jail.
ਦੇਖੋ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਗੋਰੇ ਨੇ, ਇਹ ਅਠਾਰਾਂ ਸੌ ਪਚਵੰਜਾ ਦੀ rail ਆ, ਐਵੇਂ ਲੈ ਕੇ ਜਾਂਦੇ ਸੀਗੇ ਕੈਦੀਆਂ ਨੂੰ ਵਿੱਚ, ਪੂਰਾ ਐਂ ਦਿਖਾਇਆ ਹੋਇਆ ਅਸਲੀ ਤਰੀਕੇ।
The butcher's knife pointed it straight at his did.
And then he called the coppers, right?
Yeah, they knocked on my door at seven that night and arrested me. Fortunately,
ਹੁਣ ਆਹ ਟ੍ਰੇਨ ਜਿਹੜੀ ਆ ਦੋਸਤੋ, ਇਹ ਹੈਗੀ ਆ ਵੀ ਆਈ ਪੀ ਬੰਦਿਆਂ ਲਈ।
ਇਹ ਵੀ ਆਈ ਪੀ
ਪੁਰਾਣੇ ਜ਼ਮਾਨੇ ਦੇ ਵਿੱਚ ਪੈਲੇਸ ਔਨ ਵੀਲ ਇਹਦਾ ਨਾਮ ਸੀਗਾ।
ਗਵਰਨ
ਅਤੇ ਆਹ ਦੇਖੋ, ਇਹਦੇ ਅੰਦਰ ਪ੍ਰੋਪਰ ਆ ਬੈੱਡ ਵਗੈਰਾ ਲੱਗੇ ਨੇ।
ਗਵਰਨਰ।
ਵੀ ਇਹ ਨਹੀਂ ਹੈ ਵੀ ਇਹ ਫੈਸਿਲਿਟੀਆਂ ਹੁਣ ਆਈਆਂ ਨੇ, ਇਹ ਪੁਰਾਣੇ ਜ਼ਮਾਨੇ ਤੋਂ ਹੀ ਚੱਲਦੀਆਂ ਆ ਰਹੀਆਂ ਨੇ। ਦੇਖੋ ਪਰਦੇ ਪੁਰਦੇ ਕਿਵੇਂ ਐਨ ਲੱਗੇ ਨੇ। ਆਹ ਡਰੈਸਿੰਗ ਟੇਬਲ ਪਿਆ, ਆਹ ਬੈੱਡ ਲੱਗਿਆ ਹੋਇਆ ਹੈਂ। ਬਈ ਆਹ ਦੇਖੋ, ਐਂ ਕਿਵੇਂ ਸੋਫੇ ਸੂਫੇ ਪਏ ਨੇ ਪੂਰੇ, ਅਠਾਰਾਂ ਅਠੂਰਾਂ ਸੌ ਵੇਲੇ ਦੇ ਪਏ ਆ ਸੋਫੇ ਵਿੱਚ। ਇਹ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ।
ਤੇਰੀ ਫੇਵਰੇਟ ਚੀਜ਼ ਪਈ ਹੈ ਵੁੱਡ।
ਨਾਲੇ ਆਹ ਦੇਖੋ, ਇਹ ਲੱਕੜ ਦੇ ਬਣੇ ਹੋਏ ਨੇ ਡੱਬੇ।
ਨਾ ਨਾ, ਤੇਰੀ ਫੇਵਰੇਟ ਚੀਜ਼ ਬਈ
ਹਾਂ, ਰੇਡੀਓ ਨਹੀਂ।
ਰੇਡੀਓ।
ਇੱਕ ਚੀਜ਼ ਦੀ ਗੋਰਿਆਂ ਦੀ ਖਾਸੀਅਤ ਆ ਵੀ ਜਿਹੜੀ ਪੁਰਾਣੀਆਂ ਐਂਟੀਕ ਵਿੰਟੇਜ ਚੀਜ਼ਾਂ ਨੇ, ਐਂ ਸਾਂਭ ਕੇ ਰੱਖਦੇ ਨੇ ਪੂਰੀਆਂ।
ਸਾਰੇ ਸਾਹਮਣੇ। ਹਾਂ ਹਾਂ ਹਾਂ
ਹਾਂ, ਇਹ ਏਸੀ ਜਾਂ ਕੂਲਰ ਹੋਊਗਾ
ਹਾਂ,
ਕੈਬਨ ਠੰਡਾ ਰੱਖਣ ਲਈ।
ਜਾਂ ਹੀਟਰ ਹੋਊ ਬਾਈ।
ਇਹ ਇੰਗਲੈਂਡ ਦੀ ਰਾਣੀ ਵਾਸਤੇ ਤਿਆਰ ਕੀਤੀ ਗਈ ਸੀ ਟ੍ਰੇਨ, ਤਾਂ ਹੀ ਇੰਨੀ ਲਗਜ਼ਰੀ ਆ ਇਹ ਟ੍ਰੇਨ, ਪੈਲੇਸ ਔਨ ਵੀਲਸ।
ਜਦੋਂ ਆਸਟ੍ਰੇਲੀਆ ਆਏ ਸਤਾਰਾਂ ਸੌ ਨੌ ਚ ਬਣਾਈ ਹੈ ਇਹ। ਓਏ ਨਹੀਂ, ਆਪਣੇ ਕਹਿੰਦੇ ਹੁੰਦੇ ਆ ਨਾ ਵੀ ਅੰਗਰੇਜ਼ ਸੌ ਸਾਲ ਆਪਣੇ ਤੋਂ ਅੱਗੇ, ਮੈਨੂੰ ਤਾਂ ਹਜ਼ਾਰ ਸਾਲ ਲੱਗਦੇ ਜਿਹੜੇ ਹਿਸਾਬ ਨਾਲ ਇਸ ਜ਼ਮਾਨੇ 'ਚ ਆਪਣੇ ਤਾਂ ਤਾਂਗੇ ਵੀ ਹੈ ਨਹੀਂ ਸੀ।
ਹਾਂ ਹਾਂ ਬਾਈ, ਜਿਹੜਾ ਆਹ ਇੰਜਣ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਆ ਰੇਸਿੰਗ ਮਸ਼ੀਨ। ਇਹ ਉਹਨਾਂ ਟਾਈਮਾਂ ਦੇ ਵਿੱਚ ਦੁਨੀਆ ਦਾ ਸਭ ਤੋਂ ਫਾਸਟ ਇੰਜਣ ਸੀਗਾ। ਮਿਊਜ਼ੀਅਮ ਸੋਹਣਾ ਬਣਾਉਣ ਦੇ ਨਾਲ ਨਾਲ ਇਹਦੀਆਂ ਬਰੀਕੀਆਂ ਅਤੇ ਡਿਟੇਲ 'ਤੇ ਵੀ ਪੂਰਾ ਕੰਮ ਕੀਤਾ ਗਿਆ। ਤੁਹਾਨੂੰ ਐਂ ਨਹੀਂ ਲੱਗਦਾ ਵੀ ਤੁਸੀਂ ਨਵੇਂ ਜ਼ਮਾਨੇ ਦੇ ਵਿੱਚ ਫਿਰਦੇ ਹੋ। ਟ੍ਰੇਨਾਂ ਆਲੇ ਦੁਆਲੇ ਆ ਪਲੈਟਫਾਰਮ ਦੇਖ ਕੇ ਬੰਦੇ ਨੂੰ ਐਂ ਲੱਗੀ ਜਾਂਦਾ ਵੀ ਮੈਂ ਕਿਤੇ ਪੁਰਾਣੇ ਜ਼ਮਾਨੇ 'ਚ ਹੀ ਫਿਰਦਾ।
ਵਾਇਰਲੈਸ ਦੇ ਵਿੱਚ ਸਭ ਤੋਂ ਬੈਸਟ ਕੰਪਨੀ ਆ ਮੋਟੋਰੋਲਾ। ਫੋਨਾਂ 'ਚ ਤਾਂ ਹੁਣ ਸ਼ਾਇਦ ਪਿੱਛੇ ਰਹਿ ਗਏ, ਪਰ ਵਾਇਰਲੈਸ ਦੇ ਵਿੱਚ ਹਜੇ ਵੀ ਪੂਰਾ ਨਾਮ ਹੈ ਇਹਨਾਂ ਦਾ। ਇਹ ਉੱਨੀ ਸੌ ਅਠਾਹਠ ਦਾ ਸਮਾਨ ਆ ਸਾਰਾ। ਆ ਜਿਹੜੇ ਤੁਸੀਂ ਹੈਂਡਲ ਦੇਖ ਰਹੇ ਹੋ ਦੋਸਤੋ, ਇਹਨਾਂ ਨਾਲ ਟਰੈਕ ਚੇਂਜ ਹੁੰਦਾ ਵੀ ਗੱਡੀ ਖੱਬੇ ਪਾਸੇ ਤੋਂ ਸੱਜੇ ਪਾਸੇ ਨੂੰ ਜਦੋਂ ਜਾਂਦੀ ਆ ਜਾਂ ਲਾਈਨਾਂ ਚੇਂਜ ਹੋਣੀਆਂ ਨੇ, ਇੱਥੋਂ ਹੁੰਦੀਆਂ ਨੇ।
ਲਾਈਨ ਲਾਈਨਾਂ ਚੇਂਜ।
ਇਹ ਸਾਈਕਲ ਦੋਸਤੋ ਰੇਲਵੇ ਮਹਿਕਮੇ ਦਾ ਸਾਈਕਲ ਆ। ਇਹ ਉਹਨਾਂ ਦੇ ਡਾਕੀਏ ਦਾ ਸੀਗਾ ਵੀ ਜਦੋਂ ਰੇਲ ਤੋਂ ਕੋਈ ਪਾਰਸਲ ਆਉਂਦੇ ਸੀਗੇ, ਇਸ ਸਾਈਕਲ 'ਤੇ ਵੰਡੇ ਜਾਂਦੇ ਸੀਗੇ। ਆ ਬੁਕਿੰਗ ਆਫਿਸ ਤੋਂ ਇੱਥੋਂ ਟਿਕਟਾਂ ਮਿਲਦੀਆਂ ਸੀਗੀਆਂ ਸਟੇਸ਼ਨ 'ਤੇ। ਹਾਂਜੀ, ਆ ਦੋ ਦੋ ਟਿਕਟਾਂ ਦਿਓ ਜੀ ਬਠਿੰਡੇ ਦੀਆਂ।
ਆ ਲਓ ਜੀ ਟਾਈਮ ਟਾਈਮ ਮਸ਼ੀਨ
ਆਹ ਮੈਨੂੰ ਲੱਗਦਾ ਸਟੀਅਰਿੰਗ ਆ ਟ੍ਰੇਨ ਦਾ, ਇਹ ਇਹ ਤੋਂ ਸੱਜੇ ਖੱਬੇ ਹੁੰਦੇ ਹੋਣੀ ਆ।
ਰੇਸ ਵਧਾਉਣ ਵਾਲਾ ਹੈ ਸੱਜੇ।
ਡਾਕ ਵਾਲਾ ਡੱਬਾ, ਇਹ 'ਚ ਡਾਕ ਪਈ ਆ। ਇਹ ਹੁਣ ਪਤਾ ਨਹੀਂ ਕਿਹਦੇ ਕਿਹਦੇ ਪਾਰਸਲ ਹਜੇ ਤੱਕ ਪਏ ਆ, ਅਠਾਰਾਂ ਸੌ ਹਜੇ ਤੱਕ ਡਿਲੀਵਰ ਨਹੀਂ ਹੋਏ। ਆ ਬਾਈ ਜਿਹਦਾ ਜਿਹਦਾ ਪਾਰਸਲ ਪਿਆ ਆਪਣਾ ਲੱਭ ਕੇ ਲੈ ਜਾਓ।
And into the main set of wire baskets here.
ਆ ਡਾਕ train ਆ ਜੀ, ਦੇਖੋ
So, so we drop off more than Goulburn Mail at Goulburn Station. Too right. Goulburn to Taralga and Crookwell and the first row.
ਇਹ ਲਾਸਟ ਸਟੀਮ ਇੰਜਣ ਆ, ਇਹ ਤੋਂ ਬਾਅਦ ਕੋਈ ਸਟੀਮ ਇੰਜਣ ਨਹੀਂ ਬਣਿਆ। ਚੈੱਕ ਕਰੋ ਕਿੰਨਾ ਵੱਡਾ ਇੰਜਣ ਆ। ਤਾਂ ਐਂ ਲੱਗਦਾ ਵੀ ਦੋ ਤਿੰਨ ਇਕੱਠੇ ਬਣਾ ਕੇ ਜੋੜਤੇ ਹੁੰਦੇ ਇੰਜਣ, ਪਰ ਇੱਕੋ ਇੰਜਣ ਹੀ ਇੰਨਾ ਵੱਡਾ।
ਇੰਡੀਆ ਨਵੀਂ ਗੱਡੀ ਆਉਂਦੀ, ਉਹਨੂੰ ਰਸਟ ਪੈ ਜਾਂਦੀ ਹੈ ਜਾਂ ਕੁਝ ਹੋਰ,
ਸਹੀ ਗੱਲ ਆ। ਨਹੀਂ, ਇਹਦੀ ਮੇਨਟੇਨੈਂਸ ਕਰਦੇ ਨੇ, ਐ ਨਹੀਂ ਹੈਗਾ।
ਡਸ not matter, but ਫੇਰ ਵੀ ਵੀ ਕੁਆਲਿਟੀ ਕਿੰਨੀ ਤਕੜੀ ਲਾਈ ਹੋਈ ਹੈ ਲੋਹੇ ਦੀ।
ਹਾਂ ਹਾਂ, ਨਹੀਂ ਬਹੁਤ ਵਧੀਆ ਮਿਊਜ਼ੀਅਮ ਹੀ ਬਹੁਤ ਸੋਹਣਾ। ਇੱਦਾਂ ਦੇ ਤਾਂ ਆਪਣੇ ਇੰਡੀਆ ਵੀ ਚੱਲਦੇ ਸੀਗੇ ਇੰਜਣ। ਬਾਈ ਚੜ੍ਹ ਕੇ ਦੇਖਦੇ ਆ ਇੰਜਣ 'ਤੇ ਕਿੰਨਾ ਕੁ ਉੱਚਾ ਲੱਗਦਾ। ਲਓ ਵੀ ਲੈ ਜਾਵਾਂ ਮੈਂ ਫਿਰ। ਹੈਂ, ਇਹ ਪੁਰਾਣਾ ਨਹੀਂ ਹੈਗਾ ਇੰਜਣ, ਬਾਹਲਾ ਚੱਲਦਾ, ਅੰਦਰੋਂ ਸਾਰੇ ਨਵੀਂ ਟੈਕਨੋਲੋਜੀ ਵਾਲਾ ਸਿਸਟਮ ਆ। ਆਹ ਦੇਖੋ ਦੋਸਤੋ, ਇੱਦਾਂ ਦਾ ਸਿਸਟਮ ਹੁੰਦਾ ਇਹਦੇ ਅੰਦਰ।
ਆ ਹੁਣ ਇਸ ਵੇਲੇ ਅਸੀਂ ਟ੍ਰੇਨ ਹਾਲ ਦੇ ਵਿੱਚ ਘੁੰਮ ਰਹੇ ਹਾਂ। ਇੱਥੇ ਘੱਟੋ ਘੱਟ ਨਹੀਂ ਤਾਂ ਤੀਹ ਚਾਲੀ ਟ੍ਰੇਨਾਂ ਹੋਣਗੀਆਂ ਅਤੇ ਕਿਸੇ ਕਿਸੇ ਦੇ ਵਿੱਚ ਤੁਸੀਂ ਜਾ ਸਕਦੇ ਹੋ, ਕਿਸੇ ਕਿਸੇ ਦੀ ਐਂਟਰੀ ਬੰਦ ਆ। ਜਿਹੜੀਆਂ ਜ਼ਿਆਦਾ ਮੰਨ ਲਓ ਰੋਇਲ, ਜਿਵੇਂ ਉਹ ਇੰਗਲੈਂਡ ਦੀ ਰਾਣੀ ਵਾਲੀ ਤੁਹਾਨੂੰ ਟ੍ਰੇਨ ਦਿਖਾਈ ਸੀ, ਉਹਦੇ ਵਿੱਚ ਤੁਸੀਂ ਜਾ ਨਹੀਂ ਸਕਦੇ। ਬਾਕੀ ਜਿਹੜੀਆਂ ਹੋਰ ਆਮ ਟ੍ਰੇਨਾਂ ਇਹਨਾਂ ਨੇ ਸੰਭਾਲੀਆਂ, ਉਹਨਾਂ ਜਾ ਸਕਦੇ ਹੋ। ਇਸ ਟਾਈਮ ਦੋਸਤੋ ਅਸੀਂ ਫਸਟ ਕਲਾਸ ਦੇ ਵਿੱਚ ਸ- ਸਵਾਰ ਹੋ ਕੇ ਚੱਲੇ ਹਾਂ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਫਸਟ ਕਲਾਸ।
ਨਾਲੇ ਭਾਅ ਸੇ ਨਹੀਂ ਕਰਾਈ ਹੋਈ ਇਹਨੂੰ।
ਸੰਨ ਅਠਾਰਾਂ ਸੌ ਕੁਛ ਦੀ ਟ੍ਰੇਨ ਆ ਇਹ। ਤੇ ਆਹ ਕਿਚਨ ਹੁਣ ਸੁੰਨੀ ਪਈ ਆ, ਕਿਸੇ ਵੇਲੇ ਪੂਰਾ ਗਾਹ ਪੈਂਦਾ ਹੋਣਾ ਇੱਥੇ। ਆ ਲਿਖਿਆ ਪੈਨਲਟੀ ਫੋਰ ਸਮੋਕਿੰਗ ਦਸ ਡਾਲਰ। ਉਹ ਖੜਾ ਸਟੀਮ ਇੰਜਣ, ਇਹਦਾ ਜਿਹੜਾ ਰੈਂਪ ਆ, ਰੈਂਪ ਦਾ ਮੂੰਹ ਉਹਦੇ ਇੰਜਣ ਵੱਲ ਕਰ ਦੇਣਾ, ਫਿਰ ਇਹਦੇ ਤੇ ਪਟੜੀ ਤੇ ਚੜ੍ਹਾ ਕੇ ਜਿਹੜੀ ਮਰਜ਼ੀ ਟ੍ਰੇਨ ਦੇ ਨਾਲ ਇਹ ਜੋੜ ਸਕਦੇ ਇੰਜਣ ਨੂੰ। ਰੇਲਵੇ ਪੇ ਬੱਸ। ਅੱਛਾ, ਫੋਰਡ ਦਾ ਵੀ ਅੱਠ ਇੰਜਣ ਸੀਗਾ ਇਹਦੇ ਵਿੱਚ।
ਉੱਡਦਾ ਜਾਂਦਾ ਇਹ।
ਆਹ ਅਖੀਰਲਾ ਡੱਬਾ ਹੁੰਦਾ ਸੀਗਾ ਉਹਦਾ ਗਾਰਡ ਦਾ। ਵੀ ਇੰਨੀਆਂ ਇਕੱਠੀਆਂ ਪੁਰਾਣੀਆਂ ਜਾਂ ਇੰਨੀ ਅਠਾਰਾਂ ਸੌ ਸੰਨ ਦੀਆਂ ਟ੍ਰੇਨਾਂ ਆਪਾਂ ਨੂੰ ਕਿੱਥੇ ਦੇਖਣ ਨੂੰ ਮਿਲਦੀਆਂ, ਕਿਉਂਕਿ ਟੈਕਨੋਲੋਜੀ ਦੇ ਨਾਲ ਨਾਲ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ। ਇਹ ਹੁਣ ਮਿਊਜ਼ੀਅਮ ਦੇ ਵਿੱਚ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਚੀਜ਼ਾਂ, ਤਾਂ ਆਪਾਂ ਨੂੰ ਦੇਖਣ ਦਾ ਮੌਕਾ ਮਿਲ ਰਿਹਾ। ਆਹ ਦੇਖੋ ਦੋਸਤੋ, ਤੁਹਾਨੂੰ ਆਹ ਚੀਜ਼ ਦਿਖਾਉਂਦਾ ਮੈਂ, ਕਿੰਨੇ ਪੁਰਾਣੇ ਸਮੇਂ ਦੇ ਵਿੱਚ ਗੋਰਿਆਂ ਦੀ ਕਾਢ ਦੇਖੋ, ਦਿਮਾਗ ਚੈੱਕ ਕਰੋ ਵੀ ਜੇ ਉਧਰ ਮੂੰਹ ਕਰਕੇ ਬੈਠਣਾ ਜਾਂ ਤੁਸੀਂ ਚਾਰ ਜਣੇ ਇਕੱਠੇ ਜਾ ਰਹੇ ਹੋ ਤੇ ਤੁਸੀਂ ਬੈਠ ਸਕਦੇ ਹੋ ਉਧਰ ਮੂੰਹ ਕਰਕੇ, ਜੇ ਇੱਧਰ ਮੂੰਹ ਕਰਕੇ ਬੈਠਣਾ ਤਾਂ ਇੱਦਾਂ ਕਰ ਲਓ। ਹੈ ਨਾ ਚੀਜ਼ ਘੈਂਟ ਬਾਈ? ਇੱਥੇ ਆ ਕੇ ਤਾਂ ਐਂ ਲੱਗਦਾ ਜਿਵੇਂ ਆਪਾਂ ਪੁਰਾਣੇ ਜ਼ਮਾਨੇ 'ਚ ਪਹੁੰਚ ਗਏ ਹੋਈਏ। ਐਂ ਲੱਗਦਾ ਜਿਵੇਂ ਸ਼ੋਲੇ ਫਿਲਮ ਦੀ ਸ਼ੂਟਿੰਗ ਚੱਲਦੀ ਹੁੰਦੀ ਆ ਤੇ ਉੱਥੇ ਜਿਵੇਂ ਪੁਰਾਣੀਆਂ ਜਿਹੀਆਂ ਰੇਲਾਂ ਹੁੰਦੀਆਂ ਨੇ, ਉਹ ਚੀਜ਼ਾਂ ਦੇ ਵਿੱਚ ਆਪਾਂ ਪਹੁੰਚ ਗਏ ਹੋਈਏ। ਹੈਂ ਕਿ ਨਹੀਂ ਬਾਈ?
ਹਾਂ ਹਾਂ, ਟਾਈਮ ਮਸ਼ੀਨ 'ਚ ਬਹਿ ਕੇ ਪਿੱਛੇ ਆ ਕੇ ਨਹੀਂ ਹੁੰਦੇ ਫਿਲਮਾਂ 'ਚ ਦਿਖਾਉਂਦੇ ਹੁੰਦੇ ਆ।
ਹਾਂ, ਸਹੀ ਗੱਲ ਆ। ਥੀਏਟਰ ਬਣਾਇਆ ਹੋਇਆ ਇੱਥੇ ਆ। ਦੋਸਤੋ, ਹੁਣ ਅਸੀਂ ਬੈਠੇ ਹਾਂ ਥੀਏਟਰ ਦੇ ਵਿੱਚ, ਇੱਥੇ ਫਿਲਮ ਚੱਲਣ ਲੱਗੀ ਆ। ਪਤਾ ਨਹੀਂ ਹੁਣ ਕਿਹੜੀ ਫਿਲਮ ਦਿਖਾਉਂਦੇ ਆ, ਦਾ ਬਰਨਿੰਗ ਟ੍ਰੇਨ ਨਾ ਦਿਖਾ ਦੇਣ। ਸੋ ਦੋਸਤੋ, ਅੱਜ ਦਾ ਸਫ਼ਰ ਸੀਗਾ ਥਿਲਮੇਅਰ ਰੇਲਵੇ ਮਿਊਜ਼ੀਅਮ ਦਾ। ਜੇ ਤੁਹਾਨੂੰ ਵੀ ਮੇਰੇ ਵਾਂਗੂ ਸ਼ੌਂਕ ਆ ਰੇਲਵੇ ਹਿਸਟਰੀ ਬਾਰੇ ਜਾਣਨ ਦਾ, ਤਾਂ ਆਪਣੀ ਫੈਮਿਲੀ ਨੂੰ ਜ਼ਰੂਰ ਇੱਥੇ ਲੈ ਕੇ ਆਓ ਤੇ ਆਪਣਾ ਡੇ ਤੁਸੀਂ ਵਧੀਆ ਬਣਾਓ। ਤੇ ਬਾਕੀ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ।